ਅੱਜ ਮੈਨੂੰ ਵੀ ਇਹ ਗੱਲ ਪਹਿਲੀ ਵਾਰ ਸੁਣਨ ਨੂੰ ਮਿਲੀ ਆ ਤੇ ਮੈਂ ਦਾਅਵਾ ਕਰਦਾ ਵੀ ਤੁਹਾਨੂੰ ਵੀ ਇਹ ਗੱਲ ਪਹਿਲੀ ਵਾਰ ਸੁਣਨ ਨੂੰ ਮਿਲੇਗੀ।
ਤੇ ਫਿਰ ਜਿਵੇਂ ਤੁਸੀਂ ਕਿਹਾ ਸੀ ਇਹ ਪੰਗਤ ਚ ਆਵਾਜ਼ ਦੇ ਦਿਓ, ਜਿਹੜਾ ਬੈਠ ਗਿਆ ਉਹਨੂੰ ਛਕਾ ਦਿਓ, ਸਾਰਿਆਂ ਨੂੰ ਛਕਾਤਾ ਜੀ। ਮੈਂ ਤਾਂ ਤੁਹਾਡਾ ਹੁਕਮ ਬਤਾਇਆ ਜੀ, ਮੈਨੂੰ ਨਹੀਂ ਪਤਾ ਵੀ ਕੌਣ ਮੁਸਲਮਾਨ ਹੈ, ਕੌਣ ਸਿੱਖ ਹੈ, ਕੌਣ ਕੀ।
ਵਾਹਿਗੁਰੂ।
ਆਪਣਾ ਬੇਗਾਨਾ ਮੈਨੂੰ ਨਹੀਂ ਕੋਈ ਦੱਸਿਆ।
ਤੇ ਜਿਹੜੇ ਮੁਗਲ ਸੀ ਉਹਨਾਂ ਨੇ ਵੀ ਵਿੱਚ ਪ੍ਰਸ਼ਾਦਾ ਛਕਿਆ।
ਹਾਂਜੀ, ਸਭ ਤੋਂ ਜਿਹੜੀ ਅਹਿਮੀਅਤ ਗੱਲ ਮੈਂ ਤੁਹਾਨੂੰ ਇਹੀ ਦੱਸਣੀ ਚਾਹੁੰਦਾ ਸੀਗਾ ਉਹਨਾਂ ਤੋਂ 80 ਸਾਲ ਪਹਿਲਾਂ ਬਾਬਾ ਭਾਈ ਰੂਪ ਚੰਦ ਜੀ ਨੇ ਰੈੱਡ ਕਰਾਸ ਦੀ ਨੀਂਹ ਰੱਖਤੀ।
ਜੀ।
ਹੁਣ ਆਪਾਂ ਬਾਣੀ ਮੰਨਦੇ ਹਾਂ, ਉਦੋਂ ਫਿਰ ਸ਼ਿਕਾਇਤ ਕਰਤੀ ਵੀ ਤੁਸੀਂ ਤਾਂ ਕਹਿਣਾ ਵੀ ਇਹ ਸਾਡਾ ਭਰਾ ਹੈ ਭਾਈ ਰੂਪ ਚੰਦ, ਤੇ ਇਹ ਤਾਂ ਲੱਲਾ ਬੇਗ ਨਾਲ ਰਲ ਗਿਆ।
ਅੱਛਾ। ਹਾਂ। ਅੱਛਾ। ਅੱਛਾ।
ਤੇ ਫਿਰ ਸਤਿਗੁਰੂ ਜੀ ਨੇ ਤਲਬ ਕਰ ਲਿਆ, ਤੂੰ ਦੁਸ਼ਮਣਾਂ ਨੂੰ ਪ੍ਰਸ਼ਾਦਾ ਛਕਾਈ ਗਿਆ।
ਹਾਂਜੀ।
ਤੇ ਉਹ ਕਹਿੰਦੇ ਜੀ ਇੱਥੇ ਕਿਹੜਾ ਦੁਸ਼ਮਣ ਸੀ।
ਜੀ।
ਤੇ ਫਿਰ ਸਤਿਗੁਰੂ ਜੀ ਨੇ ਉਸ ਦਿਨ ਕਿਹਾ ਵੀ ਤੇਰੇ ਲੰਗਰ ਸਦਾ ਅਟਲ ਰਹਿਣਗੇ।
ਜੀ। ਹਾਂਜੀ ਹਾਂਜੀ।
ਦਿਆਲਪੁਰਾ ਕਾ ਭਾਈ ਕਾ ਮਾਈ ਰੱਜੀ ਜੀ ਦੇ ਸਥਾਨ ਤੇ ਬਾਬਾ ਭਾਈ ਰੂਪ ਚੰਦ ਦੇ ਲੰਗਰ 'ਚ ਗਿੱਲਾ ਬਾਲਣ ਬਚੂਗਾ, ਜਿਹੋ ਜਿਹਾ ਮਰਜ਼ੀ ਵੱਢ ਕੇ ਸੰਗਤ ਲਈ ਆਉਂਦੀ ਹੈ ਤੇ ਚੱਲੀ ਜਾਂਦਾ।
ਜੀ। ਜੀ। ਅੱਛਾ ਜੀ।
ਤੇ ਉਸ ਦਿਨ ਸਤਿਗੁਰੂ ਜੀ ਨੇ ਕਿਹਾ ਵੀ ਹੱਥ ਤੇਰਾ ਤੇ ਗੀਝਾ ਸਾਡਾ, ਜਿਹਨੂੰ ਜੋ ਮਰਜ਼ੀ ਵਰਤ ਦੇ, ਜੇ ਕੋਈ ਦੁੱਧ ਮੰਗਦਾ ਦੁੱਧ ਦੇ ਦੇ।
ਵਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਪਹੁੰਚ ਗਿਆ ਹੈ ਪਿੰਡ ਭਾਈ ਰੂਪੇ ਵਿਖੇ। ਇਸ ਨਗਰ ਵਿਖੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਾਫੀ ਲੰਮਾ ਸਮਾਂ ਬਿਰਾਜਦੇ ਰਹੇ। ਇੱਕ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਨਗਰ ਦੀ ਮੋੜੀ ਗੱਡ ਕੇ ਇਹ ਨਗਰ ਵਸਾਇਆ ਤੇ ਇਸ ਤੋਂ ਬਾਅਦ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਦੁਬਾਰਾ ਫਿਰ ਇੱਥੇ ਆਏ ਜਦੋਂ ਮਹਿਰਾਜ ਦੀ ਜੰਗ ਹੋਈ ਸੀਗੀ। ਸੋ ਬਾਕੀ ਜਿਹੜੀ ਜਾਣਕਾਰੀ ਹੈਗੀ ਆ, ਆਪਣੇ ਨਾਲ ਇਸ ਇਲਾਕੇ ਦੇ ਬਹੁਤ ਹੀ ਉੱਘੇ ਵਿਦਵਾਨ ਜਥੇਦਾਰ ਭਾਈ ਬਲਜਿੰਦਰ ਸਿੰਘ ਜੀ ਬਗੀਚਾ ਜੀ, ਇਹ ਇਸ ਇਲਾਕੇ ਦੇ ਪ੍ਰਮੁੱਖ ਹਸਤੀਆਂ ਦੇ ਵਿੱਚੋਂ ਇੱਕ ਹਨ ਤੇ ਗੁਰਸਿੱਖੀ ਪਰਿਵਾਰ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਦੇ ਨਾਲ ਪੀੜ੍ਹੀ ਦਰ ਪੀੜ੍ਹੀ ਚੱਲ ਰਹੀ ਹੈ ਤੇ ਆਪਾਂ ਇਹਨਾਂ ਪਾਸੋਂ ਵੀ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਜੀ ਇਸ ਨਗਰ ਦੇ ਮੂਲ ਨਿਵਾਸੀ ਹੋ ਜੀ?
ਹਾਂਜੀ ਹਾਂਜੀ ਭਾਈ ਸਾਹਿਬ, ਬਾਬਾ ਭਾਈ ਰੂਪ ਚੰਦ ਜੀ ਦੀ ਅੰਸ਼ ਬੰਸ, ਉਹਨਾਂ ਦੇ ਸਮੁੱਚੇ ਜਿਹੜੇ ਸਾਰੇ ਪਰਿਵਾਰ ਸਤਿਗੁਰੂ ਜੀ ਦੀ ਬਖਸ਼ਿਸ਼ ਹੈ।
ਜੀ। ਜੀ।
16 ਵਿਸਾਖ 1686 ਬਿਕਰਮੀ ਨੂੰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪ ਰਹਿਮਤ ਕਰਕੇ, ਬਖਸ਼ਿਸ਼ ਕਰਕੇ ਆਪ ਜੀ ਦੇ ਕਲ ਕਮਲਾਂ ਨਾਲ ਇੱਥੇ ਮੋੜੀ ਗੱਡੀ ਔਰ ਬਾਬਾ ਭਾਈ ਰੂਪ ਚੰਦ ਜੀ ਦੇ ਨਾਂ ਤੇ ਇਹ ਨਗਰ ਵਸਾਇਆ, ਜਿਨ੍ਹਾਂ ਨੂੰ ਛੇਵੇਂ ਪਾਤਸ਼ਾਹ ਜੀ ਨੇ ਆਪਣੇ ਭਾਈ ਹੋਣ ਦਾ ਖਿਤਾਬ ਬਖਸ਼ਿਸ਼ ਕੀਤਾ ਸੀ।
ਜੀ। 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 ਜੀ।
ਮਾਲਵੇ ਦੇ ਮੁੱਖ ਪ੍ਰਚਾਰਕ ਉਹਨਾਂ ਨੂੰ ਥਾਪਿਆ ਔਰ ਉਹਨਾਂ ਨੂੰ ਜ਼ਬਾਨਾਂ ਤਲਵਾਰਾਂ ਦਾ ਵਰ ਦਿੱਤਾ ਤੇ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਵੀ ਭਾਈ ਰੂਪ ਚੰਦ, ਤੇਰਾ ਘਰ ਮੇਰਾ ਘਰ ਹੈ।
ਜੀ। ਅੱਛਾ ਜੀ।
ਏਡੀ ਵੱਡੀ ਬਖਸ਼ਿਸ਼ ਕੀਤੀ।
ਜੀ।
ਔਰ ਸਤਿਗੁਰੂ ਜੀ ਨੇ ਲੰਗਰ ਅਟਲ ਰਹਿਣ ਦਾ ਵਰ ਦਿੱਤਾ ਔਰ ਜ਼ਬਾਨਾਂ ਤਲਵਾਰਾਂ ਦੇ ਹੱਥ ਤੇਰਾ ਤੇ ਗੀਝਾ ਸਾਡਾ।
ਜੀ।
ਇਹ ਬਖਸ਼ਿਸ਼ ਜਿਹੜੀ ਬਾਬਾ ਭਾਈ ਰੂਪ ਚੰਦ ਜੀ ਨੂੰ ਛੇਵੇਂ ਸਤਿਗੁਰੂ ਜੀ ਨੇ ਇਹ ਰਹਿਮਤਾਂ ਕੀਤੀਆਂ।
ਅੱਛਾ ਜੀ। ਜੀ।
ਸੋ ਉਹਨਾਂ ਦਾ ਵਸਾਇਆ ਇਹ ਨਗਰ ਹੈ। ਤਿੰਨ ਵਾਰ ਸਾਹਿਬ ਜੀ ਇਸ ਨਗਰ ਦੇ ਵਿੱਚ ਆਏ ਨੇ ਔਰ ਸਤਿਗੁਰੂ ਜੀ ਦੇ ਜੇ ਕੁੱਲ ਜਿਹੜਾ ਸਮਾਂ ਹੈ 6 ਮਹੀਨੇ 9 ਦਿਨ 9 ਘੜੀਆਂ 9 ਪਲ ਇੱਥੇ ਬਿਰਾਜਣ ਦਾ ਉਹਨਾਂ ਦਾ ਇਤਿਹਾਸਕਾਰਾਂ ਨੇ ਜ਼ਿਕਰ ਦਿੱਤਾ, ਇੰਨਾ ਬਣਦਾ ਹੈ।
ਜੀ। ਜੀ।
ਸੋ ਇਹ ਬਹੁਤ ਮਹੱਤਵਪੂਰਨ ਨਗਰ ਹੈ। ਸਤਿਗੁਰੂ ਜੀ ਦੀ ਇਹ ਬਖਸ਼ਿਸ਼ ਹੈ ਕਿ ਛੇਵੇਂ ਸਤਿਗੁਰੂ ਜੀ ਜਿਹੜੇ ਇਸ ਸਥਾਨ ਤੇ ਆਏ ਔਰ ਇੱਥੋਂ ਬਾਬਾ ਭਾਈ ਰੂਪ ਚੰਦ ਜੀ ਨੇ ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸੰਗਤ ਨੂੰ ਮਾਲਵੇ ਦੀ ਨੂੰ ਬਹੁਤ ਦਰਸ਼ਨ ਉਪਦੇਸ਼ ਦਿੱਤਾ ਔਰ ਇੱਥੇ ਹੀ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ।
ਜੀ। ਜੀ। ਜੀ।
ਇਹ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੋਂ ਬਹਾਦਰ ਬਿਧੀ ਚੰਦ ਜੀ ਨੂੰ ਮਤਲਬ ਘੋੜਾ ਲੈਣ ਵਾਸਤੇ, ਪਹਿਲਾ ਘੋੜਾ ਲੈਣ ਵਾਸਤੇ ਸਤਿਗੁਰੂ ਜੀ ਨੇ ਭੇਜਿਆ।
ਜੀ।
ਜਿਹੜਾ ਪਹਿਲਾ ਘੋੜਾ ਹੈ ਬਾਬਾ ਬਿਧੀ ਚੰਦ ਜੀ ਇਹ ਲੈ ਕੇ ਆਏ ਔਰ ਜਿਹੜਾ ਉਹਨਾਂ ਨੇ ਘਾਈ ਬਣ ਕੇ ਔਰ ਬਹੁਤ ਉੱਥੇ ਘਾਲ ਕਰਕੇ ਜਿਹੜਾ ਘੋੜਾ ਲੈ ਕੇ ਆਏ, ਜਿਹੜਾ ਪਹਿਲਾ ਘੋੜਾ ਲੈ ਕੇ ਆਏ ਉਸ ਦਿਨ ਛੇਵੇਂ ਸਤਿਗੁਰੂ ਜੀ ਇਸ ਨਗਰ ਵਿੱਚ ਸਨ।
ਜੀ। ਜੀ। ਅੱਛਾ, ਮਾਫੀ ਦਿਓ ਮੈਨੂੰ, ਮੈਂ ਆਪ ਜੀ ਦੀ ਗੱਲ ਨੂੰ ਵਿੱਚ ਰੋਕਦਾ।
ਉਹ ਵਾਪਸੀ। ਹਾਂਜੀ। ਹੂੰ
ਇਹ ਮੈਂ ਨਾ ਗੁਰੂਸਰ ਸੁਧਾਰ ਜਿਹੜਾ ਗੁਰਦੁਆਰਾ ਸਾਹਿਬ ਆ ਉੱਥੇ ਇਤਿਹਾਸ ਪੜ੍ਹਿਆ, ਉੱਥੇ ਲਿਖਿਆ ਵੀ ਗੁਰੂ ਸਾਹਿਬ ਨੇ ਘੋੜੇ ਲੈਣ ਲਈ ਇੱਥੋਂ ਭੇਜਿਆ ਸੀ। ਤੇ ਇਸ ਤੋਂ ਬਾਅਦ ਚ ਮੈਂ ਜਿਹੜਾ ਦਿਆਲਪੁਰਾ ਭਾਈ ਕਾ ਹੁਣ ਉੱਥੋਂ ਆਇਆ, ਉਸ ਸਥਾਨ ਤੇ ਲਿਖਿਆ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਿਧੀ ਚੰਦ ਨੂੰ ਘੋੜੇ ਲੈਣ ਲਈ ਇਸ ਸਥਾਨ ਤੋਂ ਭੇਜਿਆ ਸੀ।
ਹੂੰ ਹੂੰ
ਤੇ ਜਿਸ ਤਰ੍ਹਾਂ ਹੁਣ ਆਪ ਜੀ ਨੇ ਜ਼ਿਕਰ ਕੀਤਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਘੋੜੇ ਲੈਣ ਲਈ ਬਿਧੀ ਚੰਦ ਨੂੰ ਇੱਥੋਂ ਭੇਜਿਆ ਸੀ, ਇਹ ਮਤਲਬ ਇਹ ਤਿੰਨ ਤਰ੍ਹਾਂ ਦਾ ਅਲੱਗ ਇਤਿਹਾਸ ਹੈ, ਇਹਦੇ ਬਾਰੇ ਆਪ ਜੀ ਦੀ ਕੀ ਰਾਏ ਹੈ?
ਹੂੰ ਹੂੰ ਹੂੰ। ਨਹੀਂ, ਜਿਹੜੀ ਪੁਰਾਤਨ ਤੁਸੀਂ ਇਤਿਹਾਸ ਜਦੋਂ ਪੜ੍ਹੋਗੇ ਤਾਂ ਜਿੱਥੇ ਇਹੀ ਤੁਹਾਨੂੰ ਮਿਲੂਗਾ, ਜਦੋਂ ਉੱਥੇ ਡੈਫੀਨੇਸ਼ਨ ਦੇ ਕੇ ਆਏ ਹੈ, ਉੱਥੇ ਐਡਰੈਸ ਦੇ ਕੇ ਆਏ ਹੈ ਵੀ ਮਾਲਵੇ ਦੀ ਧਰਤੀ ਤੇ ਭਾਈ ਰੂਪੇ ਹੈ ਗੁਰੂ ਸਾਹਿਬ।
ਜੀ। ਜੀ।
ਜੇ ਬਾਬਾ ਬਿਧੀ ਚੰਦ ਜੀ ਇੱਥੋਂ ਗਏ ਹੈ, ਉਦੋਂ ਕੋਈ ਟੈਲੀਫੋਨ ਤਾਂ ਹੈ ਨਹੀਂ ਸੀ, ਕੋਈ ਹੋਰ ਦੂਰ ਸੰਚਾਰ ਦਾ ਸਾਧਨ ਨਹੀਂ ਸੀਗਾ ਵੀ ਉਹ ਫੋਨ ਕਰਕੇ ਪੁੱਛ ਲੈਣਾ ਵੀ ਅੱਜ ਗੁਰੂ ਸਾਹਿਬ ਕਿੱਥੇ ਹੈ।
ਹਾਂਜੀ ਹਾਂ, ਬਿਲਕੁਲ। ਜੀ ਜੀ ਜੀ। ਜੀ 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 ਜੀ।
ਜੇ ਇੱਥੋਂ ਗਏ ਆ ਤਾਂ ਫੇਰ ਹੀ ਉਹਨਾਂ ਨੇ ਆਉਣ ਲੱਗੇ ਕਹਿ ਕੇ ਆਏ ਨਾ ਵੀ ਭਾਈ ਰੂਪੇ ਆ, ਉੱਥੇ ਆ ਜਿਓ।
ਜੀ ਜੀ।
ਤੇ ਫੌਜ ਆਈ ਵੀ ਇੱਥੇ, ਫੌਜ ਗੁਰੂ ਸਰ ਸੁਧਾਰ ਤੇ ਗਈ ਨਹੀਂ, ਜਾਂ ਕਿਤੇ ਹੋਰ ਤਾਂ ਫੌਜ ਗਈ ਨਹੀਂ।
ਜੀ ਬਿਲਕੁਲ। ਜੀ ਬਿਲਕੁਲ। ਹਾਂਜੀ ਹਾਂਜੀ।
ਜਿਹੜੀ ਫੌਜ ਆਈ ਮਤਲਬ ਗੁਰੂ ਸਾਹਿਬ ਦੇ ਤੇ ਯੁੱਧ ਕਰਨ ਵਾਸਤੇ, ਤੇ ਉਹ ਫਿਰ ਮਹਿਰਾਜ ਦੀ ਧਰਤੀ ਤੇ ਯੁੱਧ ਹੋਇਆ, ਉਹ ਇੱਧਰ ਨੂੰ ਆਏ।
ਜੀ।
ਉਹ ਵੀ ਯੁੱਧ ਤਾਂ ਉਧਰ ਨੂੰ ਹੋਇਆ ਤਾਂ ਕਿ ਕਿਉਂਕਿ ਗੁਰੂ ਸਾਹਿਬ ਨੇ ਜਾ ਕੇ ਉੱਥੇ ਢਾਬ ਰੋਕ ਲਈ ਸੀ, ਉਹ ਵੱਖਰਾ ਇਤਿਹਾਸ ਹੈ।
ਜੀ।
ਜਿਹੜਾ ਬਹਾਦਰ ਬਿਧੀ ਚੰਦ ਜੀ ਗਏ ਔਰ ਇੱਥੇ ਘੋੜਾ ਲੈ ਕੇ ਆਏ।
ਜੀ। ਜੀ।
ਪਹਿਲਾ ਘੋੜਾ।
ਜੀ।
ਉਸ ਦਿਨ ਗੁਰੂ ਸਾਹਿਬ ਇੱਥੇ ਸੀ।
ਜੀ।
ਇੱਥੇ ਰਹਿਣ ਤੋਂ ਬਾਅਦ ਫਿਰ ਜਦੋਂ ਘੋੜਾ ਉਹ ਦੋਨੇ ਅਲੱਗ-ਅਲੱਗ ਹੋ ਗਏ, ਕਿਉਂਕਿ ਇਕੱਠੇ ਪਲੇ ਸੀ। ਘੋੜਾ ਜਿਹੜਾ ਹੈ ਨਾ, ਇਹਦੀ ਮਤਲਬ ਜਿਹੜੀ ਸੈਂਸ ਹੈ, ਇਹ ਮਨੁੱਖ ਦੇ ਬਹੁਤ ਕਰੀਬ ਹੈ।
ਜੀ।
ਇਹ ਹਰ ਇੱਕ ਚੀਜ਼ ਨੂੰ ਮਹਿਸੂਸ ਕਰਦੇ ਆ, ਮੌਸਮ ਨੂੰ, ਇਹ ਖੁਸ਼ੀ ਗਮੀ, ਜਿਹੜੀ ਹਰ ਚੀਜ਼ ਨੂੰ, ਪਰਿਵਾਰ ਦੀ ਜਿਹੋ ਜਿਹਾ ਵਾਤਾਵਰਨ ਹੁੰਦਾ ਉਹਦੇ ਮੁਤਾਬਕ ਇਹ ਮਹਿਸੂਸ ਕਰਦਾ।
ਜੀ।
ਘੋੜਾ ਜਿਹੜਾ ਇੱਕ ਐਸਾ ਇਹ ਜਾਨਵਰ ਹੈ, ਬੰਦੇ ਦੇ ਬਹੁਤ ਨੇੜੇ ਹੈ।
ਜੀ।
ਤੋ ਫਿਰ ਇਹ ਇੱਥੇ ਇਹ ਦੋਨੇ ਅਲੱਗ-ਅਲੱਗ ਹੋ ਗਏ, ਦਿਲਬਾਗ ਤੇ ਗੁਲਬਾਗ।
ਜੀ।
ਤੇ ਉਹ ਫਿਰ ਮਤਲਬ ਉਦਾਸ ਹੋ ਗਏ। ਨਾ ਇਹਨੇ ਪੱਠੇ ਖਾਦੇ, ਇਤਿਹਾਸ ਨੇ ਜ਼ਿਕਰ ਦਿੱਤਾ, ਨਾ ਉਹਨੇ ਪੱਠੇ ਖਾਦੇ।
ਜੀ।
ਤੇ ਫਿਰ ਦੂਸਰੀ ਵਾਰ ਇੱਥੋਂ ਹੀ ਬਾਬਾ ਜੀ ਗਏ ਦੂਜਾ ਘੋੜਾ ਲੈਣ ਵਾਸਤੇ।
ਦੂਜਾ ਘੋੜਾ ਲੈਣ। ਉਹ ਲੈ ਕੇ ਫਿਰ ਇੱਥੇ ਆਏ?
ਲੈ ਕੇ ਇੱਥੇ ਆਏ, ਪਰ ਉਸ ਦਿਨ ਗੁਰੂ ਸਾਹਿਬ ਜੀ ਕਾਂਗੜ ਨਗਰ ਸੀ।
ਅੱਛਾ ਜੀ।
ਇੱਥੇ ਜਦੋਂ ਘੋੜਾ ਲੈ ਕੇ ਆਏ ਬਾਬਾ ਜੀ, ਤਾਂ ਉੱਥੇ ਦੱਸ ਕੇ ਆਏ ਵੀ ਉੱਥੇ ਕਹਿ ਕੇ ਆਏ ਉਹਨਾਂ ਨੂੰ ਵੀ ਮੈਂ ਭਾਈ ਰੂਪੇ ਲੈ ਕੇ ਚੱਲਿਆ, ਪਹਿਲਾ ਘੋੜਾ ਵੀ ਲੈ ਕੇ ਚੱਲਿਆ, ਅਸੀਂ ਲੈ ਕੇ ਗਏ ਹਾਂ।
ਜੀ। ਜੀ। ਜੀ।
ਇਹ ਗੁਰੂ ਘਰ ਦੀ ਚੀਜ਼ ਸੀ।
ਜੀ।
ਇਹ ਤਾਂ ਲੈ ਕੇ ਚੱਲੇ ਆ, ਕੋਈ ਚੋਰੀ ਕਰਕੇ ਨਹੀਂ ਲੈ ਕੇ ਚੱਲੇ।
ਜੀ।
ਇਹਦੀ ਅਰਦਾਸ ਜਿਹੜੀ ਹੈ ਇਹ ਸੇਠ ਕਰੋੜੀ ਮੱਲ ਨੇ ਕੀਤੀ।
ਜੀ।
ਤੇ ਜਦੋਂ ਸੇਠ ਕਰੋੜੀ ਮੱਲ ਨੇ ਬੇਨਤੀ ਕੀਤੀ ਸੀ ਤੇ ਉਹ ਆਣ ਕੇ ਰੋਣ ਲੱਗਿਆ ਸੀ।
ਜੀ। ਜੀ।
ਤੇ ਉਸ ਟਾਈਮ ਗੁਰੂ ਸਾਹਿਬ ਨੇ ਕਿਹਾ ਸੀ ਵੀ ਤੇਰੇ ਤਾਂ ਉਦਣ ਹੀ ਆ ਗਏ ਨਾ ਜਿੱਦਣ ਤੂੰ ਗੁਰੂ ਦਾ ਨਾਮ ਲੈ ਕੇ ਪਾਲਣ ਲੱਗ ਗਿਆ।
ਜੀ ਜੀ। ਜੀ ਜੀ।
ਤੇਰੇ ਗੁਰੂ ਨਾਨਕ ਦੇ ਘਰ ਉਸ ਦਿਨ ਪ੍ਰਵਾਨ ਹੋ ਗਏ।
ਜੀ।
ਸਿੱਖਾ ਤੂੰ ਵੈਰਾਗ ਨਾ ਕਰ ਵੀ ਜਿਸ ਦਿਨ ਤੂੰ ਘੋੜੇ ਪਾਲਣ ਲੱਗ ਗਿਆ ਗੁਰੂ ਜੀ ਦਾ ਨਾਮ ਲੈ ਕੇ।
ਜੀ। ਜੀ ਜੀ।
ਤੇ ਇਹ ਸਾਡੀ ਗੁਰੂ ਨਾਨਕ ਦੇ ਘਰ ਦੀ ਚੀਜ਼ ਹੈ, ਸਿੱਖ ਲੈ ਆਉਣਗੇ, ਕੋਈ ਗੱਲ ਨਹੀਂ, ਫਿਕਰ ਕਿਹੜੀ ਗੱਲ ਕਰ।
ਜੀ ਜੀ।
ਤੇ ਉਹ ਫਿਰ ਤਾਂ ਲੈ ਕੇ ਆਏ, ਫਿਰ ਉਹ ਕਹਿ ਕੇ ਆਏ ਵੀ ਬਹੁਤ ਸਾਰੇ ਵਿਦਵਾਨਾਂ ਨੇ ਵੀ ਲਿਖਿਆ, ਅਲਬੇਲਾ ਸਾਹਿਬ ਨੇ ਵੀ ਲਿਖਿਆ, ਇੱਕ ਉਜਾਗਰ ਸਿੰਘ ਸਾਰੰਗ ਵੀ ਸੀ, ਹੋਰ ਆਪਣੇ ਬਹੁਤ ਸਾਰੇ ਵਿਦਵਾਨ ਜਿਹੜੇ ਪੁਰਾਣੇ ਢਾਡੀ, ਜਿਹੜੇ ਜਦੋਂ ਆਪਾਂ ਬਹੁਤ ਛੋਟੀ ਉਮਰ ਦੇ ਸੀ, ਉਸ ਟਾਈਮ ਦੇ ਵੀ ਉਹਨਾਂ ਨੇ ਇਹ ਲਿਖਿਆ ਵੀ ਘੋੜਾ ਜਿਹੜਾ ਉਹ ਭਾਈ ਰੂਪੇ ਲੈ ਕੇ ਚੱਲਿਆ।
ਜੀ। ਜੀ। ਜੀ, ਜੀ। ਹਾਂਜੀ ਹਾਂਜੀ। ਠੀਕ।
ਮੈਂ ਪੁਰਾਤਨ ਜਿੰਨਾ ਇਤਿਹਾਸ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉੱਥੇ ਇਹ ਜ਼ਿਕਰ ਦੇ ਕੇ ਆਏ ਆ ਵੀ ਮਾਲਵੇ ਦੀ ਧਰਤੀ ਤੇ ਭਾਈ ਰੂਪੇ ਨਗਰ ਗੁਰੂ ਸਾਹਿਬ ਸੁਭਾਏਮਾਨ ਹੈ ਤੇ ਉੱਥੇ ਘੋੜਾ ਲੈ ਕੇ ਚੱਲੇ।
ਜੀ। ਜੀ।
ਤੇ
ਅੱਛਾ, ਜਦੋਂ ਦੂਜਾ ਘੋੜਾ ਲੈ ਕੇ ਆਏ ਤੇ ਉਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਾਂਗੜ ਵਿਖੇ?
ਹਾਂਜੀ, ਹਾਂਜੀ। ਹਾਂ, ਉਸ ਦਿਨ ਸਤਿਗੁਰੂ ਜੀ ਕਾਂਗੜ ਸਨ।
ਇੱਥੋਂ ਹੀ ਗਏ ਸੀ ਮਹਾਰਾਜ?
ਇੱਥੋਂ, ਹਾਂ, ਇੱਥੋਂ ਕਾਂਗੜ ਗਏ ਸੀਗੇ।
ਠੀਕ ਹੈ ਜੀ।
ਤੇ ਫਿਰ ਪ੍ਰਸ਼ਾਦਾ ਛਕ ਕੇ ਇੱਥੋਂ ਬਾਬਾ ਜੀ ਨੂੰ ਪ੍ਰਸ਼ਾਦਾ ਛਕਾਇਆ, ਘੋੜੇ ਨੂੰ ਜਲਪਾਨ ਕਰਾਇਆ।
ਠੀਕ ਹੈ ਜੀ। ਅੱਛਾ ਜੀ।
ਤੇ ਇਹਨੂੰ ਫਿਰ ਮਤਲਬ ਇੱਥੇ ਇਤਿਹਾਸ ਨੇ ਦਿੱਤਾ, ਬਾਕੀ ਜਿਹੜੇ ਸੀਨੇ ਬਸੀਨੇ ਬਜ਼ੁਰਗ ਦੱਸਦੇ ਆ ਵੀ ਇੱਥੇ ਘੋੜੇ ਨੂੰ ਮਾਲਿਸ਼ ਕੀਤੀ ਗਈ, ਕਿਉਂਕਿ ਬੜੀ ਤੇਜ਼ੀ ਨਾਲ ਆਇਆ ਸੀਗਾ।
ਜੀ ਜੀ।
ਤੇ ਘੋੜੇ ਨੂੰ ਮਾਲਿਸ਼ ਕਰਕੇ ਤੇ ਫਿਰ ਮਤਲਬ ਕਾਂਗੜ ਲੈ ਕੇ ਗਏ ਗੁਰੂ ਸਾਹਿਬ ਕੋਲੇ।
ਗੁਰੂ ਸਾਹਿਬ ਕੋਲ।
ਹਾਂ, ਤੇ ਫਿਰ ਉੱਥੇ ਜਾ ਕੇ ਦੱਸਤਾ ਬਾਬਾ ਜੀ ਨੇ ਵੀ ਫੌਜ ਆਊਗੀ ਜੀ, ਮੈਂ ਦੱਸ ਕੇ ਆਇਆ।
ਮੈਂ ਤਾਂ ਦੱਸ ਕੇ ਆਇਆ ਵੀ ਮਹਾਰਾਜ ਇੱਥੇ ਨੇ, ਠੀਕ ਹੈ।
ਹਾਂ, ਤੇ ਵੀ ਉਹਨਾਂ ਨੂੰ ਮੈਂ ਦੱਸ ਕੇ ਆਇਆ ਵੀ ਭਾਈ ਰੂਪੇ ਗੁਰੂ ਸਾਹਿਬ ਸੁਭਾਏ ਮਾਣਾ, ਜੇ ਤੁਹਾਡੇ 'ਚ ਜੁਰਤ ਹੈ ਤਾਂ ਫਿਰ ਉੱਥੇ ਆ ਜਿਓ।
ਅੱਛਾ ਜੀ।
ਹਾਂ, ਫਿਰ ਉੱਥੇ ਪਤਾ ਲੱਗ ਗਿਆ ਜਦੋਂ ਤੀਜੇ ਦਿਨ ਉੱਥੇ ਸੂਈਏ ਨੇ ਖਬਰ ਦੇਤੀ ਵੀ ਜਿਹੜੀ ਫੌਜ ਹੈ ਉਹ ਦਰਿਆ ਪਾਰ ਕਰ ਆਈ ਹੈ।
ਜੀ। ਜੀ। ਅੱਛਾ।
ਹਾਂ, ਫਿਰ ਉੱਥੇ ਹੀ ਆਪਣੇ ਸੀਗੇ ਭਾਈ ਰਾਏ ਜੋਧ ਜੀ।
ਹਾਂਜੀ ਹਾਂਜੀ।
ਰਾਏ ਜੋਧ ਜੀ ਨੂੰ ਫਿਰ ਸਤਿਗੁਰੂ ਨੇ ਦੱਸਿਆ ਵੀ ਹੁਣ ਤਾਂ ਫੌਜ ਆਊਗੀ ਤੇ ਮੁਕਾਬਲਾ ਕਰਨਾ ਪਊ।
ਹਾਂਜੀ। ਜੀ।
ਫਿਰ 1000 ਯੋਧਾ ਰਾਏ ਜੋਧ ਜੀ ਆਪਣੇ ਨਾਲ ਜਿਹੜੇ ਉਹਨਾਂ ਦੇ ਸੀਗੀ ਫੌਜ ਸੀਗੀ, ਉਹਨਾਂ ਦੇ ਯੋਧੇ ਸੀ, ਉਹਨਾਂ ਨੂੰ ਉਹਨਾਂ ਨੇ ਨਾਲ ਲਿਆ।
ਜੀ। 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 ਜੀ।
ਉੱਥੋਂ ਫਿਰ ਇੱਥੇ ਭਾਈ ਰੂਪੇ ਆਏ ਜਾਂਦੇ, ਹਾਂ, ਵਾਪਸ ਭਾਈ ਰੂਪੇ ਆਏ।
ਅੱਛਾ, ਕਾਂਗੜ ਤੋਂ ਫੇਰ ਵਾਪਸ ਇੱਥੇ। ਠੀਕ ਹੈ ਜੀ।
ਇੱਥੇ ਫਿਰ ਪੁੱਛਿਆ ਵੀ ਬਾਬਾ ਭਾਈ ਰੂਪ ਚੰਦ ਜੀ ਨੇ ਵੀ ਮੈਂ ਕੀ ਸੇਵਾ ਕਰਾਂ ਜੀ, ਵੀ ਯੁੱਧ ਤਾਂ ਹੋਊਗਾ ਹੁਣ ਮੇਰੀ ਡਿਊਟੀ ਕੀ ਹੈ?
ਜੀ। ਜੀ। ਹਾਂਜੀ।
ਤੇ ਫਿਰ ਗੁਰੂ ਸਾਹਿਬ ਕਹਿੰਦੇ ਵੀ ਤੂੰ ਲੰਗਰ ਲੈ ਕੇ ਆਉਣਾ।
ਅੱਛਾ ਜੀ।
ਤੇ ਫਿਰ ਬਾਬਾ ਜੀ ਕਹਿੰਦੇ ਵੀ ਲੰਗਰ ਕਿਵੇਂ ਛਕਿਆ ਜਾਊ, ਉੱਥੇ ਤਾਂ ਲਿਆਈਏ ਕਿੰਨਾ ਕੁ?
ਹਾਂਜੀ।
ਕਹਿਣ ਲੱਗੇ ਸਾਰਿਆਂ ਵਾਸਤੇ ਹੀ, ਜਿੰਨੇ ਯੁੱਧ ਕਰਨ ਵਾਸਤੇ ਆਉਣਗੇ।
ਅੱਛਾ ਜੀ।
ਸਤਿਗੁਰੂ ਜੀ ਕਹਿੰਦੇ ਸਾਰਿਆਂ ਵਾਸਤੇ ਲੰਗਰ ਲੈ ਕੇ ਆਉਣਾ।
ਅੱਛਾ।
ਤੇ ਫਿਰ ਪੁੱਛਿਆ ਵੀ ਗੁਰੂ ਜੀ ਵੀ ਛਕਾਵਾਂਗੇ ਕਿਵੇਂ ਆਪਾਂ, ਵੀ ਉੱਥੇ ਯੁੱਧ ਹੋ ਰਿਹਾ ਹੋਊਗਾ, ਪ੍ਰਸ਼ਾਦਾ ਛਕਾਵਾਂਗੇ ਕਿਵੇਂ?
ਅੱਛਾ। ਹਾਂਜੀ। ਅੱਛਾ ਜੀ।
ਤੇ ਫਿਰ ਗੁਰੂ ਸਾਹਿਬ ਕਹਿੰਦੇ ਵੀ ਪ੍ਰਸ਼ਾਦਾ ਆਵਾਜ਼ ਦੇ ਦਿਓ, ਗੱਡਿਆਂ ਤੇ ਲੱਦ ਲਿਆਇਓ ਪ੍ਰਸ਼ਾਦਾ ਤਿਆਰ ਕਰਕੇ, ਤੇ ਆਵਾਜ਼ ਦੇ ਦਿਓ ਵੀ ਗੁਰੂ ਕਾ ਲੰਗਰ ਤਿਆਰ ਹੈ, ਜਿਹਨੂੰ ਤਲਬ ਹੋਊਗੀ ਉਹ ਬੈਠ ਜਾਓ ਪੰਗਤ 'ਚ, ਛਕਾਈ ਚੱਲਿਓ ਬਸ ਮੈਦਾਨੇ ਜੰਗ 'ਚ।
ਅੱਛਾ ਜੀ। ਮੈਦਾਨੇ ਜੰਗ ਦੇ ਵਿੱਚ। ਅੱਛਾ, ਇਸੇ ਤਰ੍ਹਾਂ ਹੀ ਫਿਰ ਛਕਾਇਆ।
ਇਸੇ ਤਰ੍ਹਾਂ ਹੀ ਛਕਾਇਆ, ਇਸੇ ਤਰ੍ਹਾਂ ਹੀ ਛਕਾਇਆ।
ਅੱਛਾ ਜੀ।
ਫਿਰ ਜਦੋਂ ਇਤਿਹਾਸ ਨੇ ਜ਼ਿਕਰ ਦਿੱਤਾ ਵੀ ਮੋਠ ਬਾਜਰੇ ਦੀ ਖਿਚੜੀ ਬਣਾਈ ਜਿਹੜੀ ਬਹੁਤ ਐਨਰਜੀ ਵਾਲੀ ਹੁੰਦੀ ਹੈ, ਤੇ ਕੜਾਹ ਪ੍ਰਸ਼ਾਦ ਤਿਆਰ ਕੀਤਾ, ਦਾਲ ਫੁਲਕਾ ਤਿਆਰ ਕਰਕੇ ਤੇ ਫਿਰ ਗੱਡਿਆਂ ਤੇ ਲੱਦ ਕੇ ਲੈ ਕੇ ਗਏ।
ਹਾਂਜੀ ਹਾਂਜੀ। ਹਾਂਜੀ। ਜੀ। ਜੀ। ਅੱਛਾ। ਤੇ ਭਾਈ ਜੀ।
ਫਿਰ ਆਵਾਜ਼ ਦੇ ਦਿੰਦੇ ਸੀਗੇ ਵੀ ਭਾਈ ਗੁਰੂ ਕਾ ਲੰਗਰ ਤਿਆਰ ਹੈ, ਪ੍ਰਸ਼ਾਦਾ ਛਕ ਲਓ।
ਅੱਛਾ, ਭਾਈ ਰੂਪ ਚੰਦ ਜੀ ਦੀ ਜਿਹੜੀ ਸੇਵਾ ਸੀ, ਡਿਊਟੀ ਸੀ ਮਹਾਰਾਜ ਨੇ ਉਹ ਮੈਦਾਨੇ ਜੰਗ ਵਿੱਚ ਨਹੀਂ ਲਗਾਈ, ਪ੍ਰਸ਼ਾਦੇ ਦੀ ਲਗਾਈ।
ਹਾਂ, ਪ੍ਰਸ਼ਾਦੇ ਦੀ ਲਾਈ ਜੀ। ਉਹਨਾਂ ਨੇ ਲੰਗਰ ਦੀ ਜਿਹੜੀ ਡਿਊਟੀ ਸੀਗੀ ਉਹ ਇਹਨਾਂ ਦੀ ਇੱਥੋਂ ਲਾਈ ਬਾਬਾ ਜੀ ਦੀ।
ਅੱਛਾ। ਜੀ। ਅੱਛਾ, ਕੋਈ ਇਤਿਹਾਸ 'ਚ ਇੱਦਾਂ ਦਾ ਵੀ ਜ਼ਿਕਰ ਮਿਲਿਆ ਤੁਹਾਨੂੰ ਵੀ ਜਦੋਂ ਭਾਈ ਸਾਹਿਬ ਜੀ ਪ੍ਰਸ਼ਾਦਾ ਛਕਾ ਰਹੇ ਸੀ ਤੇ ਜਿਹੜੇ ਮੁਗਲ ਸੀ ਉਹਨਾਂ ਨੇ ਵੀ ਵਿੱਚ ਪ੍ਰਸ਼ਾਦਾ ਛਕਿਆ?
ਹਾਂਜੀ, ਸਭ ਤੋਂ ਜਿਹੜੀ ਅਹਿਮੀਅਤ ਗੱਲ ਮੈਂ ਤੁਹਾਨੂੰ ਇਹੀ ਦੱਸਣੀ ਚਾਹੁੰਦਾ ਸੀਗਾ ਕਿ ਭਾਈ ਕਨ੍ਹਈਆ ਜੀ ਦਾ ਪ੍ਰਚਾਰ ਹੋਇਆ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਉਹਦਾ ਕਿਉਂ ਹੋਇਆ, ਉਹਨਾਂ ਨੇ ਬਹੁਤ ਵੱਡੇ ਮਤਲਬ ਕੁਰਬਾਨੀ ਹੈ, ਉਹਨਾਂ ਨੇ ਵੀ ਕੀਤਾ, ਪਰ ਉਹਨਾਂ ਤੋਂ 80 ਸਾਲ ਪਹਿਲਾਂ, ਉਹਨਾਂ ਤੋਂ 80 ਸਾਲ ਪਹਿਲਾਂ ਬਾਬਾ ਭਾਈ ਰੂਪ ਚੰਦ ਜੀ ਨੇ ਰੈੱਡ ਕਰਾਸ ਦੀ ਨੀਂਹ ਰੱਖਤੀ।
ਜੀ। ਜੀ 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 ਜੀ। ਜੀ ਜੀ। ਜੀ।
ਹੁਣ ਆਪਾਂ ਬਾਨੀ ਮੰਨਦੇ ਹਾਂ ਭਾਈ ਕਨ੍ਹਈਆ ਜੀ ਨੂੰ ਰੈੱਡ ਕਰਾਸ ਦੇ, ਉਹ ਮੁਬਾਰਕ ਹੈ, ਚਲੋ ਉਹ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ, ਪਰ ਉਹਨਾਂ ਤੋਂ 80 ਸਾਲ ਪਹਿਲਾਂ ਮਹਿਰਾਜ ਦੇ ਯੁੱਧ 'ਚ ਇਹ ਬਾਬਾ ਭਾਈ ਰੂਪ ਚੰਦ ਜੀ ਨੇ ਨੀਂਹ ਰੱਖੀ ਰੈੱਡ ਕਰਾਸ ਦੀ।
ਜੀ ਜੀ ਜੀ। ਜੀ। ਅੱਛਾ।
ਉੱਥੇ ਉਹ ਪੰਗਤ 'ਚ ਕਹਿ ਦਿੰਦੇ ਸੀ ਵੀ ਪ੍ਰਸ਼ਾਦਾ ਛਕੋ, ਜਿਹੜੇ ਬੈਠੀ ਗਏ ਸਾਰਿਆਂ ਨੂੰ ਛਕਾਈ ਗਏ।
ਜੀ ਜੀ। ਛਕਾਈ ਗਏ, ਚਾਹੇ ਉਹ ਮੁਗਲ ਸੀ ਚਾਹੇ ਕੋਈ।
ਹਾਂਜੀ, ਮੁਗਲ ਜ਼ਿਆਦਾ ਸੀ ਜੀ, ਉਹ ਤਾਂ 35,000 ਸੀ ਤੇ ਸਿੱਖ ਤਾਂ ਸੀ 8,000।
ਅੱਛਾ। ਹਾਂਜੀ, ਹਾਂ ਹਾਂ ਹਾਂ। ਹਾਂਜੀ, ਹਾਂ।
ਮੁਗਲ ਤਾਂ 35,000 ਫੌਜ ਸੀ, ਸਿੱਖਾਂ ਦੀ 8,000 ਫੌਜ ਸੀਗੀ।
ਜੀ ਜੀ। ਜੀ ਜੀ।
ਤੇ ਫਿਰ ਉਹ ਛਕਦੇ ਜ਼ਿਆਦਾ ਮੁਗਲ ਰਹੇ।
ਜੀ।
ਹਾਂਜੀ, ਉਹ ਤਾਂ ਵਿਚਾਰੇ ਪਿੱਛੋਂ ਭੁੱਖੇ ਤੇ ਆਏ ਸੀਗੇ, ਆ ਗਏ ਹਕੂਮਤ ਦੇ ਜ਼ੋਰ ਨਾਲ।
ਜੀ ਜੀ। ਜੀ।
ਅੱਛਾ, ਉਹ ਛਕਦੇ ਰਹੇ ਤੇ ਐਂਡ ਤੇ ਜਦੋਂ ਜੰਗ ਜਿੱਤ ਲਿਆ ਅਖੀਰ ਤੇ, ਉਦੋਂ ਫਿਰ ਸ਼ਿਕਾਇਤ ਕਰਤੀ ਵੀ ਤੁਸੀਂ ਤਾਂ ਕਹਿਣਾ ਵੀ ਇਹ ਸਾਡਾ ਭਰਾ ਹੈ ਭਾਈ ਰੂਪ ਚੰਦ, ਤੇ ਇਹ ਤਾਂ ਲੱਲਾ ਵੇਗ ਨਾਲ ਰਲ ਗਿਆ।
ਜੀ। ਹਾਂਜੀ। ਅੱਛਾ। ਹਾਂ। ਅੱਛਾ। ਅੱਛਾ। ਅੱਛਾ, ਆ ਵੀ ਗੱਲ ਹੋਈ ਆ।
ਹਾਂ, ਸਿੱਖ ਸਾਨੂੰ, ਹਾਂਜੀ, ਪੂਰੀ ਗੱਲ ਹੋਈ।
ਅੱਛਾ।
ਫਿਰ ਜਦੋਂ ਸਤਿਗੁਰੂ ਜੀ ਨੇ ਬਹੁਤ ਵੱਡੀ ਬਖਸ਼ਿਸ਼ ਕੀਤੀ ਤੇ ਉਹ ਕਹਿੰਦੇ ਵੀ ਇਹ ਤਾਂ ਰਲ ਗਿਆ ਜੀ, ਇਹ ਤਾਂ ਲੱਲਾ ਵੇਗ ਤੋਂ ਜੰਗੀਰ ਦੇ ਲਾਲਚ ਪ੍ਰਸ਼ਾਦਾ ਉਹਨਾਂ ਨੂੰ ਛਕਾਈ ਗਿਆ, ਮਾਰ ਕੇ ਮਸਾਂ ਸਿੱਟਦੇ ਸੀ ਅਸੀਂ ਜ਼ਖਮੀ ਕਰਕੇ, ਤੇ ਉਹਨਾਂ ਨੂੰ ਪ੍ਰਸ਼ਾਦਾ ਛਕਾਈ ਗਿਆ।
ਅੱਛਾ। ਓ ਹੋ ਹੋ। ਅੱਛਾ।
ਤੇ ਫਿਰ ਸਤਿਗੁਰੂ ਜੀ ਨੇ ਤਲਬ ਕਰ ਲਿਆ, ਬਾਬਾ ਭਾਈ ਰੂਪ ਚੰਦ ਨੂੰ ਸੱਦ ਲਿਆ, ਕਿਉਂਕਿ ਨਿਰਣਾ ਕਰਨਾ ਸੀ ਉਹਨਾਂ ਨੇ।
ਅੱਛਾ ਜੀ। ਅੱਛਾ ਜੀ। ਜੀ।
ਉਹ ਕਹਿੰਦੇ ਹਾਂ ਵੀ ਭਾਈ ਸਾਹਿਬ ਦੱਸ ਵੀ ਤੂੰ ਦੁਸ਼ਮਣਾਂ ਨੂੰ ਪ੍ਰਸ਼ਾਦਾ ਛਕਾਈ ਗਿਆ।
ਹੂੰ। ਹਾਂਜੀ।
ਤੇ ਉਹ ਕਹਿੰਦੇ ਜੀ ਇੱਥੇ ਕਿਹੜਾ ਦੁਸ਼ਮਣ ਸੀ, ਤੁਸੀਂ ਤਾਂ ਦੱਸਿਆ ਹੀ ਨਹੀਂ ਕਿ ਵੀ ਕੋਈ ਦੁਸ਼ਮਣ ਵੀ ਹੁੰਦਾ, ਅੱਜ ਤੱਕ ਤਾਂ ਤੁਸੀਂ ਦੱਸਿਆ ਨਹੀਂ।
ਤੁਸੀਂ ਤਾਂ ਸਿਰਫ ਪ੍ਰਸ਼ਾਦੇ ਦੀ ਸੇਵਾ ਲਈ।
ਹਾਂ, ਤੁਸੀਂ ਇਹ ਕਿਹਾ ਸੀਗਾ ਵੀ ਪ੍ਰਸ਼ਾਦਾ ਸਾਰਿਆਂ ਵਾਸਤੇ ਤਿਆਰ ਕਰਕੇ ਲਿਆਉਣਾ, ਤੇ ਫਿਰ ਸਾਰਿਆਂ ਵਾਸਤੇ ਲੈ ਆਂਦਾ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਤੇ ਫਿਰ ਜਿਵੇਂ ਤੁਸੀਂ ਕਿਹਾ ਸੀ ਪੰਗਤ ਚ ਆਵਾਜ਼ ਦੇ ਦਿਓ, ਜਿਹੜਾ ਬੈਠ ਗਿਆ ਉਹਨੂੰ ਛਕਾ ਦਿਓ, ਸਾਰਿਆਂ ਨੂੰ ਛਕਾਤਾ ਜੀ। ਮੈਨੂੰ ਤਾਂ ਅਸੀਂ ਤਾਂ ਮੈਂ ਤਾਂ ਤੁਹਾਡਾ ਹੁਕਮ ਬਤਾਇਆ ਜੀ, ਮੈਨੂੰ ਨਹੀਂ ਪਤਾ ਵੀ ਕੌਣ ਮੁਸਲਮਾਨ ਹੈ, ਕੌਣ ਸਿੱਖ ਹੈ, ਕੌਣ ਕੀ, ਆਪਣਾ ਬੇਗਾਨਾ ਮੈਨੂੰ ਨਹੀਂ ਕੋਈ ਦੱਸਿਆ।
ਵਾਹਿਗੁਰੂ।
ਤੇ ਫਿਰ ਗੁਰੂ ਸਾਹਿਬ ਨੇ ਛਾਤੀ ਨਾਲ ਲਾ ਲਿਆ। ਗੁਰੂ, ਹਾਂ
ਸੋ ਸਾਧ ਸੰਗਤ ਜੀ, ਜਿਹੜਾ ਭਾਈ ਕਨ੍ਹਈਆ ਜੀ ਵਾਲਾ ਇਤਿਹਾਸ ਆ, ਉਹ ਵਾਕਈ ਜਿਸ ਤਰ੍ਹਾਂ ਅੱਜ ਮੈਨੂੰ ਵੀ ਇਹ ਗੱਲ ਪਹਿਲੀ ਵਾਰ ਸੁਣਨ ਨੂੰ ਮਿਲੀ ਆ, ਤੇ ਮੈਂ ਦਾਅਵਾ ਕਰਦਾ ਵੀ ਤੁਹਾਨੂੰ ਵੀ ਇਹ ਗੱਲ ਪਹਿਲੀ ਵਾਰ ਸੁਣਨ ਨੂੰ ਮਿਲੇਗੀ ਜਿਹੜਾ ਇਹ ਇਤਿਹਾਸ ਇਹਨਾਂ ਨੇ ਦੱਸਿਆ।
ਬਿਲਕੁਲ, ਇਹ ਬਹੁਤ ਘੱਟ ਪ੍ਰਚਾਰ ਕੀਤਾ ਗਿਆ।
ਜੀ
ਤੇ ਫਿਰ ਸਤਿਗੁਰੂ ਜੀ ਨੇ ਉਸ ਦਿਨ ਕਿਹਾ ਵੀ ਤੇਰੇ ਲੰਗਰ ਸਦਾ ਅਟਲ ਰਹਿਣਗੇ, ਗਿੱਲਾ ਬਾਲਣ ਮਚੂਗਾ।
ਜੀ। ਅੱਛਾ ਜੀ।
ਤੁਸੀਂ ਜਾਓਗੇ ਬਾਗੜੀਆਂ ਭਾਈ ਕਾ, ਦਿਆਲਪੁਰਾ ਕਾ ਭਾਈ ਕਾ, ਮਾਈ ਰੱਜੀ ਜੀ ਦੇ ਸਥਾਨ ਤੇ ਬਾਬਾ ਭਾਈ ਰੂਪ ਚੰਦ ਦੇ ਲੰਗਰ 'ਚ ਗਿੱਲਾ ਬਾਲਣ ਮਚੂਗਾ, ਜਿਹੋ ਜਿਹਾ ਮਰਜ਼ੀ ਵੱਢ ਕੇ ਸੰਗਤ ਲਈ ਆਉਂਦੀ ਹੈ ਤੇ ਚੱਲੀ ਜਾਂਦਾ।
ਹਾਂਜੀ ਹਾਂਜੀ। ਜੀ ਜੀ। ਅੱਛਾ ਜੀ।
ਤੇ ਉਸ ਦਿਨ ਸਤਿਗੁਰੂ ਜੀ ਨੇ ਕਿਹਾ ਵੀ ਹੱਥ ਤੇਰਾ ਤੇ ਗੀਝਾ ਸਾਡਾ, ਜਿਹਨੂੰ ਜੋ ਮਰਜ਼ੀ ਵਰਤ ਦੇ, ਜੇ ਕੋਈ ਦੁੱਧ ਮੰਗਦਾ ਦੁੱਧ ਦੇ ਦੇ, ਪੁੱਤ ਮੰਗਦਾ ਪੁੱਤ ਦੇ ਦੇ, ਰਾਜ ਮੰਗਦਾ ਰਾਜ ਦੇ ਦੇ, ਜੇ ਤੰਦਰੁਸਤੀ ਮੰਗਦਾ, ਜਿਹੜਾ ਕੋਈ ਗੁਰੂ ਨਾਨਕ ਦੇ ਦਰਸ਼ਨ ਮੰਗਦਾ, ਜੋ ਮੰਗਦਾ, ਗੁਰੂ ਦਾ ਗੀਝੇ ਦਾ ਤੇਰਾ ਹੱਥ ਹੈ, ਉਹੀ ਦਾਤਾਂ ਬਖਸ਼ਿਸ਼ ਕਰਦੇ।
ਵਾਹ ਜੀ ਵਾਹ। ਅੱਛਾ, ਇਹ ਜਿਹੜਾ ਬਚਨ ਮਹਾਰਾਜ ਜੀ ਦਾ ਕੀਤਾ ਹੋਇਆ, ਸਤਿਗੁਰ ਦਾ ਬਚਨ ਸਦਾ ਹੀ ਅਟਲ ਹੁੰਦਾ ਹੈ ਨਾ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਵੀ ਇਹ ਕਲਾ ਵਰਤਦੀ ਆ?
ਵਰਤਦੀ ਵਰਤਦੀ ਅੱਜ ਵੀ ਤੁਸੀਂ ਤਾਂ ਜਾ ਕੇ ਤੁਸੀਂ ਆਪਣੇ ਗੁਰਦੁਆਰਾ ਸਾਹਿਬ ਕੋਲ ਦੇਖੋ, ਮੋੜੀ ਸਾਹਿਬ ਲੰਗਰ ਚੱਲਦਾ, ਰਾਜ ਸਾਹਿਬ ਤੇ ਲੰਗਰ ਚੱਲਦਾ, ਗੁਰਦੁਆਰਾ ਸਾਹਿਬ ਚੱਲਦਾ, ਲੰਗਰ ਸਾਹਿਬ ਅੱਡ ਚੱਲਦਾ।
ਅੱਛਾ ਜੀ। ਹਾਂਜੀ। ਜੀ ਜੀ। ਜੀ।
ਜਿੱਥੇ ਭਾਈ ਕੇ ਪਿੰਡ ਹੈ ਉੱਥੇ ਲੰਗਰ ਵਾਲਾ ਪਰਿਵਾਰ ਇੱਕ ਹੋਊਗੀ।
ਜੀ। ਜੀ।
ਇਹ ਬਾਬਾ ਭਾਈ ਰੂਪ ਚੰਦ ਜੀ ਨੇ 18,500 ਕਿੱਲਾ ਜ਼ਮੀਨ ਦਾ ਸੀ, ਉਹ ਚੋਂ 6,000 ਦਿਆਲਪੁਰਾ ਭਾਈ ਕੇ ਨੂੰ ਦੇਤੀ ਆਪਦੇ ਪੋਤਰੇ ਨੂੰ, ਤੇ 12,000 ਇੱਥੇ।
ਅੱਛਾ ਜੀ। ਜੀ।
ਇਹਦੇ ਵਿੱਚੋਂ 161 ਕਿੱਲੇ ਲੋਹ ਲੰਗਰ ਦੇ ਨਾਂ ਹਰੇਕ ਪਿੰਡ ਜਿਹੜਾ ਭਾਈ ਕਾ ਹੋਊਗਾ ਉੱਥੇ ਲੋਕ, ਕਿਉਂਕਿ ਗੁਰੂ ਸਾਹਿਬ ਨੇ ਹੁਕਮ ਹੀ ਲੰਗਰ ਚਲਾਉਣ ਦਾ ਦਿੱਤਾ ਨਾ।
ਜੀ ਜੀ ਜੀ।
ਧਰਮ ਦਾ ਪ੍ਰਚਾਰ ਕਰਨਾ ਤੇ ਲੰਗਰ ਚਲਾਉਣਾ। ਤੇ ਜਿਵੇਂ ਤੁਸੀਂ ਹੁਣ ਗੱਲ ਕਿਹਾ ਸੀ ਵੀ ਤਲਵਾਰ ਦੀ ਡਿਊਟੀ ਨਹੀਂ ਲਾਈ ਮਹਾਰਾਜ ਦੇ ਯੁੱਧ 'ਚ, ਤੇ ਤੁਸੀਂ ਭਾਈ ਸਾਹਿਬ ਜਿੱਥੇ ਦੇਖੋਗੇ, ਤੁਸੀਂ ਵੀ ਇਤਿਹਾਸ ਪੜ੍ਹਦੇ ਹੋ, ਸਤਿਗੁਰੂ ਦੀ ਤੁਹਾਡੇ ਤੇ ਬਹੁਤ ਵੱਡੀ ਬਖਸ਼ਿਸ਼ ਹੈ, ਬੜੇ ਵੱਡੇ ਰਾਗੀ ਹੋ ਤੁਸੀਂ, ਤਾਂਤੀ ਸਾਜ਼ਾਂ ਦੇ ਬਹੁਤ ਵੱਡੇ ਉਸਤਾਦ ਹੋ, ਸਾਹਿਬ ਦੀ ਬਹੁਤ ਵੱਡੀ ਤੁਹਾਡੀ ਕਿਰਪਾ ਹੈ, ਬਚਪਨ ਤੋਂ ਗੁਰਸਿੱਖੀ ਨਾਲ ਜੁੜੇ ਹੋ।
ਹਾਂਜੀ ਹਾਂ। ਹਾਂਜੀ ਹਾਂਜੀ। ਨਹੀਂ ਨਹੀਂ।
ਜਿੱਥੇ ਲੰਗਰ ਦੀ ਗੱਲ ਆਊਗੀ ਉੱਥੇ ਯੁੱਧ ਦੀ ਗੱਲ ਆਊਗੀ।
ਜੀ।
ਅਰਦਾਸ ਵਿੱਚ ਵੀ ਜਿੰਨਾ ਦੇਗ ਚਲਾਈ ਤੇ ਤੇਗ ਵਾਹੀ, ਇੱਕੋ ਪੰਕਤੀ ਚੋਂ, ਹਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਕਲਗੀਧਰ ਪਾਤਸ਼ਾਹ ਨੇ ਵੀ ਇਹ ਕਿਹਾ, ਦੇਗ ਤੇਗ ਜਗ ਮੈਂ ਦੋ ਚੱਲੇ।
ਜੀ।
ਦੋਨੇ ਹੀ ਚੱਲਣਗੀਆਂ ਵੀ ਦੇਗ ਵੀ, ਗੁਰੂ ਕਾ ਲੰਗਰ ਵੀ ਤੇ ਤੇਗ ਵੀ।
ਜੀ। ਜੀ।
ਤੇ ਦੋਨਾਂ ਦਾ ਮਹੱਤਵ ਓਨਾ ਹੀ ਆ।
ਜੀ।
ਜਿਹੜੀ ਤਲਵਾਰ ਚਲਾਉਣ ਦਾ ਜਿੰਨਾ ਮੈਦਾਨੇ ਜੰਗ 'ਚ ਜੂਝਣ ਦਾ ਜਿਹੜਾ ਪੁੰਨ ਹੈ, ਓਨਾ ਹੀ ਗੁਰੂ ਕਾ ਲੰਗਰ ਚਲਾਉਣ ਦਾ ਪੁੰਨ ਹੈ।
ਜੀ ਜੀ ਜੀ।
ਹੁਣ ਤਾਂ ਆਪਣੇ ਕੋਲ ਸਿਸਟਮ ਬਹੁਤ ਹੋ ਗਿਆ ਨਾ, ਅੰਨ ਧਨ ਬਹੁਤ ਹੈ।
ਹਾਂਜੀ, ਹਾਂ।
ਜਿਹੜੇ ਟਾਈਮਾਂ 'ਚ ਲੰਗਰ ਸ਼ੁਰੂ ਹੋਏ ਸੀ ਉਹ ਤਾਂ ਧਰਤੀ ਅਨਾਜ ਹੀ ਨਹੀਂ ਸੀ ਦਿੰਦੀ।
ਹਾਂਜੀ ਹਾਂਜੀ।
ਉਹ ਤਾਂ ਕਿਤੋਂ ਪਾਣੀ ਨਹੀਂ ਲੱਭਦਾ ਸੀ।
ਜੀ, ਜੀ।
ਉਦੋਂ ਕਿਤੇ ਰਸਤ ਪਾਣੀ ਕਿਤੇ ਮਿਲਦੀ ਸੀ।
ਜੀ।
ਉਸ ਟਾਈਮ ਗੁਰੂ ਸਾਹਿਬ ਨੇ ਲੰਗਰ ਚਲਾਉਣ ਦਾ ਹੁਕਮ ਕੀਤਾ ਸੀ ਬਾਬਾ ਭਾਈ ਰੂਪ ਚੰਦ ਜੀ ਨੇ, ਤੇ ਇਹਨਾਂ ਨੇ ਚਲਾਇਆ।
ਜੀ।
ਅੱਜ ਵੀ ਚੱਲਦਾ, ਅੱਜ ਵੀ ਬਰਕਤਾਂ ਹੈ, ਅੱਜ ਵੀ ਸਤਿਗੁਰੂ ਜੀ ਦੀ ਰਹਿਮਤ ਹੈ।
ਜੀ। ਜੀ।
ਉੱਥੋਂ ਫਿਰ ਸਤਿਗੁਰੂ ਜੀ ਮਹਿਰਾਜ ਦੀ ਧਰਤੀ ਤੇ ਯੁੱਧ ਹੋਇਆ।
ਜੀ।
ਯੁੱਧ ਬੜਾ ਵਿਸ਼ਾਲ ਹੋਇਆ।
ਠੀਕ ਹੈ।
ਔਰ ਇਸ ਯੁੱਧ 'ਚ ਫਿਰ ਵੰਗਾਰ ਵੰਗਾਰ ਕੇ ਸਤਿਗੁਰੂ ਜੀ ਨੇ ਯੋਧੇ ਮਾਰੇ।
ਠੀਕ ਹੈ।
ਹਾਂਜੀ। ਫਿਰ ਉੱਥੋਂ ਫਿਰ ਜਦੋਂ ਯੁੱਧ ਸੰਪੰਨ ਕਰਕੇ ਵਾਪਸੀ ਤੇ ਫਿਰ ਇਸ ਸਥਾਨ ਜਿਹੜਾ ਗੁਰਦੁਆਰਾ ਸਾਹਿਬ ਕਾਲੇ ਬਾਗ ਇੱਥੇ ਸਤਿਗੁਰੂ ਜੀ ਆਏ।
ਜੀ। ਜੀ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਜੰਡਸਰ ਸਾਹਿਬ ਤੋਂ, ਜਿੱਥੇ ਹੁਣ ਗੁਰਦੁਆਰਾ ਜੰਡਸਰ ਸਾਹਿਬ ਬਣਿਆ ਹੋਇਆ ਹੈ, ਉਸ ਸਥਾਨ ਤੋਂ ਲਗਭਗ 7 ਕਿਲੋਮੀਟਰ ਦੂਰੀ ਤੇ ਇਹ ਸਥਾਨ ਹੈ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਤੀਰ ਆ ਕੇ ਜ਼ਮੀਨ 'ਚ ਖੁੱਭਿਆ ਸੀ। ਇਸੇ ਸਥਾਨ ਤੇ ਫਿਰ ਮੋੜੀ ਗੱਡੀ ਗਈ ਤੇ ਭਾਈ ਰੂਪਾ ਨਗਰ ਵਸਾਇਆ ਗਿਆ। ਬਾਬਾ ਸਾਧੂ ਜੀ ਦੇ ਸੁਪੁੱਤਰ ਭਾਈ ਰੂਪਚੰਦ ਜੀ ਦੇ ਨਾਮ ਤੋਂ ਇਹ ਨਗਰ ਵਸਾਇਆ ਗਿਆ, ਭਾਈ ਰੂਪਾ। ਤੇ ਜਦੋਂ ਮਹਾਰਾਜ ਦੀ ਜੰਗ ਹੋ ਰਹੀ ਸੀ ਉਸ ਸਮੇਂ ਵੀ ਇਸ ਸਥਾਨ ਤੋਂ ਪ੍ਰਸ਼ਾਦਾ ਤਿਆਰ ਕਰਕੇ ਭੇਜਿਆ ਜਾਂਦਾ ਸੀਗਾ। ਇਹ ਜੋ ਰਥ ਸਾਹਿਬ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਰਥ ਸਾਹਿਬ ਭਾਈ ਰੂਪਚੰਦ ਜੀ ਦੀ ਅੰਸ਼ ਬੰਸ ਦੇ ਕੋਲ ਹੈ। ਤੇ ਇਸੇ ਸਥਾਨ ਤੋਂ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਿਰ ਮਹਾਰਾਜ ਦੀ ਜੰਗ ਦੇ ਲਈ ਰਵਾਨਾ ਹੋਏ ਸਨ।